ਸਬਸਕ੍ਰਾਈਬ ਕਰੋ Divya Punjab TV ਅਤੇ ਬੈਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Divya Punjab TV ਤੇ ਮੈਂ ਹਾਂ ਸਾਹਿਲ ਮਹਿਤਾ। ਇਸ ਵੇਲੇ ਦੀ ਵੱਡੀ ਖਬਰ ਲੋਕ ਸਭਾ ਚੋਣਾਂ ਦੇ ਨਾਲ ਜੁੜੀ ਹੋਈ ਆ ਰਹੀ ਹੈ, ਜਿਸ ਦਾ ਕਿ ਮੁੱਖ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਇਹ ਚੋਣਾਂ ਲੋਕ ਸਭਾ ਦੀਆਂ ਹੋਣ ਜਾ ਰਹੀਆਂ ਨੇ, ਇਹ 7 ਗੇੜਾਂ ਦੇ ਵਿੱਚ ਜਿਹੜੀਆਂ ਸੰਪੰਨ ਹੋਣਗੀਆਂ ਤੇ 23 ਮਈ ਨੂੰ ਇਸ ਦੇ ਜਿਹੜੇ ਨਤੀਜੇ ਐਲਾਨੇ ਜਾਣਗੇ। ਇੱਥੇ ਗੱਲ ਕਰੀਏ ਜੇਕਰ 7 ਚਰਨਾਂ ਦੀ, ਤਾਂ ਪਹਿਲੇ ਚਰਨ ਦੀਆਂ ਵੋਟਾਂ ਜਿਹੜੀਆਂ 11 ਅਪ੍ਰੈਲ ਨੂੰ ਪੈਣਗੀਆਂ। ਜਿਹੜੀਆਂ ਦੂਜੇ ਚਰਨ ਦੀ ਜੇਕਰ ਗੱਲ ਕਰੀਏ ਤੇ 18 ਅਪ੍ਰੈਲ ਜਿਹੜੀ ਆ ਉਹ ਉਦੋਂ ਵੋਟਾਂ ਪੈਣਗੀਆਂ। ਤੀਜੇ ਚਰਨ ਦੀ ਗੱਲ ਕਰੀਏ ਤਾਂ 23 ਅਪ੍ਰੈਲ ਨੂੰ ਜਿਹੜੀਆਂ ਵੋਟਾਂ ਪੈਣੀਆਂ ਨੇ। ਜੇ ਚੌਥੇ ਚਰਨ ਦੀ ਗੱਲ ਕਰੀਏ ਤਾਂ 29 ਅਪ੍ਰੈਲ ਨੂੰ ਜਿਹੜੀਆਂ ਚੌਥੇ ਚਰਨ ਦੀਆਂ ਵੋਟਾਂ ਜਿਹੜੀਆਂ ਮੁਕੰਮਲ ਕਰ ਲਈਆਂ ਜਾਣਗੀਆਂ ਤੇ 6 ਮਈ ਨੂੰ ਜਿਹੜੀਆਂ ਨੇ ਪੰਜਵੇਂ ਚਰਨ ਦੀਆਂ ਜਿਹੜੀਆਂ ਵੋਟਾਂ ਪੈਣਗੀਆਂ ਤੇ ਛੇਵੇਂ ਚਰਨ ਦੀਆਂ ਜਿਹੜੀਆਂ ਵੋਟਾਂ ਨੇ ਉਹ 12 ਮਈ ਨੂੰ ਪੈਣਗੀਆਂ ਤੇ ਅਖੀਰਲੇ ਤੇ ਸੱਤਵੇਂ ਚਰਨ ਦੀਆਂ ਵੋਟਾਂ ਜਿਹੜੀਆਂ ਕਿ 19 ਮਈ ਨੂੰ ਜਿਹੜੀਆਂ ਹੋਣੀਆਂ ਨਿਯੁਕਤ ਹੋਈਆਂ ਨੇ, ਜਿਹਦਾ ਕਿ ਨਤੀਜਾ ਜਿਹੜਾ ਮੁੱਖ ਚੋਣ ਕਮਿਸ਼ਨਰ ਦੇ ਵੱਲੋਂ ਜਿਹੜਾ ਐਲਾਨ ਕੀਤਾ ਗਿਆ 23 ਮਈ ਨੂੰ ਜਿਹੜਾ ਨਤੀਜੇ ਦਾ ਦਿਨ ਹੋਵੇਗਾ, ਜਿਹੜੇ ਸੱਤਾਂ ਚਰਨਾਂ ਦੇ ਜਿਹੜਾ ਇਕੱਠਾ ਨਤੀਜਾ 23 ਤਰੀਕ ਨੂੰ ਹੀ ਦਿੱਤਾ ਜਾਵੇਗਾ। ਇੱਥੇ ਦੱਸਣਾ ਬਣਦਾ ਕਿ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀਆਂ ਚੋਣਾਂ ਜਿਹੜੀਆਂ ਨੇ ਉਹ ਸੱਤਵੇਂ ਗੇੜ ਦੇ ਵਿੱਚ ਜਿਹੜੀਆਂ ਤੈਅ ਕੀਤੀਆਂ ਗਈਆਂ ਨੇ, ਜਿਹੜੀਆਂ ਕਿ 19 ਮਈ ਨੂੰ ਜਿਹੜੀਆਂ ਨਿਯੁਕਤ ਕੀਤੀਆਂ ਗਈਆਂ ਨੇ। ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੀਆਂ ਚੋਣਾਂ 19 ਮਈ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਪੈਣਗੀਆਂ, ਜਿੱਥੇ ਕਿ ਪੰਜਾਬ ਦੇ 13 ਸੀਟਾਂ ਦੇ ਉੱਤੇ ਜਿਹੜੀਆਂ ਵੋਟਾਂ ਪੈਣਗੀਆਂ। ਤੁਹਾਨੂੰ ਦੱਸ ਦਈਏ ਕਿ ਪੂਰੇ ਭਾਰਤ ਦੇ ਵਿੱਚ ਕੁੱਲ 543 ਜਿਹੜੇ ਲੋਕ ਸਭਾ ਜਿਹੜੇ ਆ ਕਨਸਟੀਟੂਐਂਸੀਜ਼ ਨੇ, ਲੋਕ ਸਭਾ ਹਲਕੇ ਨੇ, ਜਿਨ੍ਹਾਂ ਤੇ ਪੂਰੇ ਭਾਰਤ ਦੇ ਵਿੱਚ ਜਿਹੜੀਆਂ ਵੋਟਾਂ ਪੈਣੀਆਂ ਨੇ, ਜਿਨ੍ਹਾਂ ਦਾ ਨਤੀਜਾ ਬਾਰ-ਬਾਰ ਦੱਸ ਰਹੇ ਹਾਂ ਕਿ 23 ਮਈ ਨੂੰ ਜਿਹੜਾ ਨਤੀਜਾ ਐਲਾਨਿਆ ਜਾਵੇਗਾ। ਤੇ ਜੇਕਰ ਗੱਲ ਕਰੀਏ ਅੱਜ ਨਵੀਆਂ ਚੀਜ਼ਾਂ ਦੀ, ਤਾਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜਾ EVM ਜਿਹੜੀਆਂ ਪਿਛਲੇ ਪਾਰਟੀਆਂ ਦੀ ਜਿਹੜਾ ਚੋਣ ਹਾਰਨ ਤੋਂ ਬਾਅਦ ਜਾਂ ਕਿਸੇ ਵੀ ਤਰੀਕੇ ਦੇ ਨਾਲ ਮੰਗਾਂ ਹੁੰਦੀਆਂ ਸਨ ਕਿ EVM ਮਸ਼ੀਨਾਂ ਦੇ ਵਿੱਚ ਜਿਹੜੀ ਹੇਰਾਫੇਰੀ ਕੀਤੀ ਜਾਂਦੀ ਹੈ, ਇੱਥੇ ਵੱਡਾ ਜਿਹੜਾ ਫੇਰ ਬਦਲ ਕੀਤਾ ਹੈ ਜਿਹੜਾ ਚੋਣ ਕਮਿਸ਼ਨ ਦੇ ਵੱਲੋਂ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੀ EVM machine ਦੀ ਜਿਹੜੀ ਮੂਵਮੈਂਟ ਹੋਏਗੀ ਉਹਦੇ ਉੱਤੇ GPS tracking ਕੀਤੀ ਜਾਵੇਗੀ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਟੋਟਲ ਵੋਟਾਂ ਜਿਹੜੀਆਂ 90 ਕਰੋੜ ਵੋਟਰ ਜਿਹੜੇ ਵੋਟਾਂ ਦੇ ਮਤ ਦਾ ਇਸਤੇਮਾਲ ਕਰਨਗੇ। ਇੱਥੇ ਦੱਸ ਦਈਏ ਕਿ ਪਹਿਲੀ ਵਾਰੀ ਹੋਇਆ ਹੈ ਜਿਹਦਾ ਕਿ ਲੋਕ ਸਭਾ ਚੋਣਾਂ ਦੇ ਵਿੱਚ VVPAT ਜਿਹੜੀਆਂ EVM ਮਸ਼ੀਨਾਂ ਹੋਣਗੀਆਂ ਤੇ EVM ਮਸ਼ੀਨਾਂ ਦੇ ਉੱਤੇ ਜਿਹੜੇ ਉਮੀਦਵਾਰ ਹੋਣਗੇ ਉਹਨਾਂ ਦੀ ਫੋਟੋ ਵੀ ਲੱਗੀ ਹੋਵੇਗੀ। ਇੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਚੋਣ ਜਾਬਤਾ ਜਿਹੜਾ ਲਾਗੂ ਹੋ ਗਿਆ ਹੈ, ਜਿਸ ਦੀ ਕੀ ਉਲੰਘਣਾ ਕਰਨ ਤੇ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਸਖਤ ਕਾਰਵਾਈ ਦੀ ਗੱਲ ਵੀ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਸੀਂ Divya Punjab TV ਤੇ ਵੇਖ ਰਹੇ ਹੋ। ਮੈਨੂੰ ਦਿਓ ਇਜਾਜ਼ਤ, ਧੰਨਵਾਦ।